ਜਦੋਂ ਦੋਵੇਂ ਭੇਟਾਵਾਂ ਗੁਰੂ ਅੱਗੇ ਰੱਖੀਆਂ, ਵੇਖਣ ਵਾਲੇ ਹੈਰਾਨ ਹੋ ਗਏ, ਇਹ ਕਿਹੜੀ ਭੇਟਾ ਲੈ ਕੇ ਆਇਆ ਹੈ? ਦੱਬ ਦੀ ਬਣੀ ਹੋਈ ਚਟਾਈ ਚੁੱਕੀ ਹੋਈ ਹੈ, ਸਿਰ ਤੇ ਨਮਕ ਦਾ ਡਲਾ ਚੁੱਕਿਆ ਹੋਇਆ ਹੈ, ਲਿਆ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਭੇਂਟ ਕੀਤਾ ਹੈ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਪੁੱਛਦੇ ਨੇ, ਲਹਿਣਿਆ ਪਿੰਡੋਂ ਹੋ ਕੇ ਆਇਆ ਤੇ ਅੱਜ ਭੇਟਾ ਲਿਆਇਆ ਹੈ, ਤੈਨੂੰ ਪਤਾ ਹੈ ਕਿ ਇਹ ਭੇਟਾ ਤੂੰ ਸੱਚਮੁੱਚ ਭੇਂਟ ਕਰ ਰਿਹਾ ਹੈ? ਹਾਂ ਮਹਾਰਾਜ। ਕਹਿਣ ਲੱਗੇ, ਕੀ ਨਮਕ ਦੀ ਤਰ੍ਹਾਂ ਤੇ ਦੱਬ ਦੀ ਚਟਾਈ ਦੀ ਤਰ੍ਹਾਂ ਬਣ ਸਕੇਗਾ? ਮਹਾਰਾਜ ਜੇ ਤੁਸੀਂ ਕਿਰਪਾ ਕਰੋ। ਦੱਬ ਦੀ ਚਟਾਈ ਪਤਾ ਕਿਉਂ? ਡਿੱਬ ਨੂੰ ਵੱਢਿਆ ਜਾਂਦਾ ਹੈ, ਵੱਢ ਕੇ ਉਹਨੂੰ ਲਤਾੜਿਆ ਜਾਂਦਾ ਹੈ, ਜਿੰਨੀ ਮਰਜ਼ੀ ਲਤਾੜੀ ਜਾਓ, ਉਹ ਲਤਾੜੀ ਹੋਈ ਡਿੱਬ ਵੀ ਕਿਸੇ ਨਾ ਕਿਸੇ ਕੰਮ ਆਉਂਦੀ ਹੈ, ਚਟਾਈ ਬਣ ਕੇ ਫਿਰ ਲੋਕਾਂ ਦੇ ਬਹਿਣ ਦੇ ਕੰਮ ਆਉਂਦੀ ਹੈ। ਉਹ ਲਹਿਣਿਆ ਜੇ ਗੁਰੂ ਨਾਨਕ ਦੀ ਸ਼ਰਨ ਵਿੱਚ ਆਏ, ਹੋ ਸਕਦਾ ਗੁਰੂ ਤੈਨੂੰ ਦੱਬ ਦੀ ਤਰ੍ਹਾਂ ਲਤਾੜ ਦੇ, ਤੈਨੂੰ ਦੁੱਖ ਸਹਿਣਾ ਪੈਣਾ। ਮੋਹਰਿਓਂ ਇਨਕਾਰ ਨਾ ਕਰੀ। ਗੁਰੂ ਕਈ ਵਾਰ ਡੱਬ ਦੀ ਤਰ੍ਹਾਂ, ਦਿੱਬ ਦੀ ਤਰ੍ਹਾਂ ਲਤਾੜਦਾ, ਜਿਹਨੂੰ ਮਹਾਰਾਜ ਬਾਣੀ ਅੰਦਰ ਇੱਕ ਸ਼ਲੋਕ ਕਹਿੰਦੇ ਨੇ, ਤੁਹਾਨੂੰ ਯਾਦ ਹੈ, ਕਹਿੰਦੇ ਦਿੱਬ ਦੀ ਤਰ੍ਹਾਂ ਲਤਾੜਿਆ ਜਾਵੇ, ਪਰ ਤੂੰ ਮੋਹਰਿਓਂ ਸੀ ਨਾ ਕਰੇ, ਫਿਰ ਤੂੰ ਪਰਵਾਨ ਹੈ। ਫਰੀਦਾ ਥਿਓ ਪਵਾਹੀ ਦੱਬ, ਜੇ ਰੱਬ ਨੂੰ ਮਿਲਣਾ ਚਾਹੁੰਦਾ ਫਿਰ ਆਹ ਗੁਣ ਚਾਹੀਦੇ ਨੇ। ਫਰੀਦਾ ਥਿਓ ਪਵਾਹੀ ਦੱਬ, ਜੇ ਸਾਈਂ ਲੋੜੈ ਸਭ, ਇਕ ਛਿਜੈ ਵਿਆ ਲਤਾੜੀਐ, ਤਾਂ ਸਾਈਂ ਦੇ ਦਰ ਵਾੜੀਐ। ਜੇ ਉਹਦੇ ਦਰ ਤੇ ਵੜਨਾ ਚਾਹੁੰਦਾ, ਉਹਦੇ ਘਰ ਵਿੱਚ, ਤਾਂ ਦਿੱਬ ਦੀ ਤਰ੍ਹਾਂ ਲਤਾੜਿਆ ਜਾ ਸਕਦਾ, ਤੈਨੂੰ ਸਹਿਣਾ ਪੈਣਾ, ਤੈਨੂੰ ਸਹਿਣਾ ਪੈਣਾ। ਆਹ ਲੂਣ ਵਾਲੀ ਸਿੱਲ ਤਾਂ ਲੰਗਰ ਵਿੱਚ ਕੰਮ ਆ ਜਾਏਗੀ, ਪਰ ਜਦੋਂ ਗੁਰੂ ਦੀ ਗੁਰਮਤਿ ਕਮਾਉਣ ਦੀ ਗੱਲ ਆਏਗੀ, ਇਹ ਫਿਰ ਸਿੱਲ ਜੋਗ ਅਲੂਣੀ ਚੱਟੀਐ, ਇਹਦੇ ਵਿੱਚ ਕੋਈ ਸਵਾਦ ਨਹੀਂ ਹੈ, ਇਹ ਅਲੂਣਾ ਪੱਥਰ ਹੈ, ਤੈਨੂੰ ਚੱਟਣਾ ਪੈਣਾ। ਹੋ ਸਕਦਾ ਕੁਝ ਸਾਲ ਸੇਵਾ ਕਰੇ ਤੇ ਕੁਝ ਵੀ ਨਾ ਮਿਲੇ, ਹੋ ਸਕਦਾ ਹੈ ਸੇਵਾ ਕਰੇ ਤੇ ਕੁਝ ਵੀ ਨਾ ਮਿਲੇ। ਇਹ ਸਿੱਲ ਜੋਗ ਅਲੂਣੀ ਚੱਟਣੀ ਹੈ, ਕਰ ਸਕੇਗਾ? ਭਾਈ ਲਹਿਣੇ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਜੇ ਤੁਸੀਂ ਕਰਾਓ। ਪਹਿਲੇ ਦਿਨ ਹੀ ਪਾਤਸ਼ਾਹ ਖੁਸ਼ ਹੋ ਗਏ। ਇਹ ਸਿੱਖੀ ਦਾ ਪਹਿਲਾ ਸਬਜੈਕਟ ਬੁੱਝ ਗਿਆ। ਸਿੱਖ ਨੇ ਸਭ ਤੋਂ ਪਹਿਲਾਂ ਇਹ ਬੁੱਝਣਾ, ਮੈਂ ਨਹੀਂ ਕੁਝ ਕਰ ਰਿਹਾ, ਗੁਰੂ ਨੇ ਕਰਾਉਣਾ ਹੈ। ਤਾਂਹੀਓ ਜਦੋਂ ਅਰਦਾਸ ਸ਼ੁਰੂ ਹੁੰਦੀ ਹੈ, ਵੈਸੇ ਜਪਣ ਵਾਲੇ ਇੰਡੀਵਿਜੂਅਲ ਇਹਨੂੰ ਸ਼ੁਰੂ ਕਰਦੇ ਸੀ, ਹੁਣ ਆਪਾਂ ਪੰਥਕ ਤੌਰ ਤੇ ਸੰਗਤੀ ਰੂਪ ਵਿੱਚ ਪੜ੍ਹੀ ਦੀ ਹੈ।
ਸਿੱਖ ਨੇ ਅਰਦਾਸ ਸ਼ੁਰੂ ਕਰਨ ਲੱਗਿਆਂ ਦੋਵਾਂ ਚੀਜ਼ਾਂ ਦਾ ਮਾਣ ਛੱਡ ਦੇਣਾ। ਇਹ ਗੱਲ ਯਾਦ ਰੱਖਣੀ ਹੈ ਕਿ ਨਾ ਸਰੀਰ ਮੇਰਾ ਹੈ, ਨਾ ਜਿੰਦ ਮੇਰੀ ਹੈ। ਦਾਤਾ ਫਿਰ ਮੇਰਾ ਕੀ ਹੈ? ਕੁਝ ਵੀ ਨਹੀਂ। ਜੇ ਸਰੀਰ ਚੋਂ ਜਿੰਦ ਕੱਢ ਲਓ ਤਾਂ ਸਰੀਰ ਕਾਹਦਾ ਰਹਿ ਗਿਆ? ਸਿੱਖ ਨੇ ਸਮਰਪਿਤ ਹੋ ਕੇ ਕਹਿਣਾ ਕਿ ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਆਪਣਾ ਨਹੀਂ ਕੁਝ ਵੀ ਰੱਖਣਾ। ਜੇ ਵਡਿਆਈ ਮਿਲੇ ਫਿਰ ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਪੜੋ, ਕਹੋ ਨਾਨਕ ਸਭ ਕੋਈ ਨਾਉ ਨ ਜਾਣੈ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ। ਪਾਤਸ਼ਾਹ ਜਿੰਦ ਵੀ ਤੇਰੀ ਹੈ, ਸਰੀਰ ਵੀ ਤੇਰਾ ਹੈ, ਫਿਰ ਵਡਿਆਈ ਵੀ ਤੇਰੀ। ਦਿੱਬ ਦੀ ਤਰ੍ਹਾਂ ਗੁਰੂ ਅੱਗੇ ਸਮਰਪਣ ਹੋ ਜਾਣਾ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ 7 ਸਾਲਾਂ ਵਿੱਚ, ਇਤਿਹਾਸ ਕਹਿੰਦਾ 21 ਵਾਰ ਪ੍ਰੀਖਿਆ ਲਈ ਭਾਈ ਲਹਿਣੇ ਦੀ, ਵਾਰ-ਵਾਰ ਪ੍ਰੀਖਿਆ ਲੈਂਦੇ ਰਹੇ, ਸਿੱਖੀ ਨੂੰ ਬੁੱਝ ਗਿਆ ਕਿ ਨਹੀਂ ਬੁੱਝਿਆ। ਇੱਕ ਦਿਨ ਪਾਤਸ਼ਾਹ ਧਰਮਸ਼ਾਲ ਵਿੱਚ ਬੈਠਿਆਂ ਬੈਠਿਆਂ ਕਹਿੰਦੇ, ਲਹਿਣਿਆ ਬੇਟੇ, ਚਾਦਰਾਂ ਧੋਣ ਵਾਲੀਆਂ ਸੀ, ਜਾ ਕੇ ਧੋ ਲਿਆਣੀਆਂ ਸੀ ਘਾਟ ਤੇ। ਅੱਜ ਵੀ ਤੁਸੀਂ ਕਰਤਾਰਪੁਰ ਸਾਹਿਬ ਜਾਓ ਤੇ ਰਾਵੀ ਦੇ ਕੰਢੇ ਤੇ ਵਸਿਆ ਹੋਇਆ ਦਰਿਆ, ਭਾਵੇਂ ਹਟ ਕੇ ਵਗਦਾ, ਕਦੇ ਬਿਲਕੁਲ ਨਾਲ ਵਗਦਾ ਸੀ। ਘਾਟ ਉੱਤੇ ਧੋ ਲਿਆਣੀਆਂ ਸੀ। ਮਹਾਰਾਜ ਸਤ ਵਚਨ। ਕਹਿੰਦੇ ਨੇ ਚਾਦਰਾਂ ਚੁੱਕੀਆਂ, ਧੋਣ ਚਲੇ ਗਏ। ਦਰਿਆ ਦੇ ਘਾਟ ਤੇ ਧੋਤੀਆਂ, ਕਾਹੀ ਦੇ ਬੂਟਿਆਂ ਉੱਤੇ ਪਾ ਕੇ ਸੁਕਾ ਦਿੱਤੀਆਂ, ਫਿਰ ਤਹਿਆਂ ਲਾ ਕੇ ਵਾਪਸ ਮੁੜੇ। ਮੋਹਰਿਓਂ ਬਾਬਾ ਬੁੱਢਾ ਸਾਹਿਬ ਮਿਲ ਗਏ। ਉਹਨਾਂ ਪੁੱਛਿਆ, ਲਹਿਣਾ ਜੀ ਸਵੇਰ ਦੇ ਨਜ਼ਰ ਨਹੀਂ ਆਏ, ਕਿੱਧਰ ਗਏ ਸੋ? ਕਹਿਣ ਲੱਗੇ ਚਾਦਰਾਂ ਧੋਣ ਗਿਆ ਸੀ। ਬਾਬੇ ਬੁੱਢੇ ਨੇ ਕਿਹਾ, ਚਾਦਰਾਂ ਤੇ ਆਪਾਂ ਕੱਲ੍ਹ ਧੋਤੀਆਂ ਸੀ, ਇੱਕ ਦਿਨ ਵਿੱਚ ਕਿਹੜੀਆਂ ਮੈਲੀਆਂ ਹੋ ਗਈਆਂ, ਆਪਾਂ ਕੱਲ੍ਹ ਹੀ ਤੇ ਧੋਤੀਆਂ ਸੀ ਇਹ ਚਾਦਰਾਂ। ਕਿੱਡੀ ਕੁ ਧਰਮਸ਼ਾਲਾ ਵਿੱਚ ਕਿੰਨੀਆਂ ਕੁ ਚਾਦਰਾਂ ਨੇ, ਇਹ 10 ਕੁ ਚਾਦਰਾਂ ਕੱਲ੍ਹ ਹੀ ਤੇ ਧੋਤੀਆਂ ਸਨ, ਇੱਕ ਦਿਨ ਵਿੱਚ ਕਿਹੜੀਆਂ ਮੈਲੀਆਂ ਹੋ ਗਈਆਂ। ਇੰਨੇ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਕੋਲ ਆ ਗਏ। ਆ ਕੇ ਪੁੱਛਦੇ ਬਾਬਾ ਬੁੱਢਾ ਸਾਹਿਬ ਨੂੰ, ਕੀ ਹੋਇਆ ਬੁੱਢਾ ਜੀ? ਕਹਿੰਦੇ ਮਹਾਰਾਜ ਲਹਿਣੇ ਵਿਚਾਰੇ ਨੂੰ ਚੰਗੇ ਤੁਸੀਂ ਕੰਮ ਲਾਇਆ। ਮਹਾਰਾਜ ਇਹ ਚਾਦਰਾਂ ਕੱਲ੍ਹ ਹੀ ਧੋਤੀਆਂ ਸੀ ਅਸੀਂ, ਅੱਜ ਤੁਸੀਂ ਫਿਰ ਕਹਿ ਦਿੱਤਾ ਧੋ ਕੇ ਲਿਆਓ, ਲਹਿਣਾ ਵੀ ਉਦਾਂ ਦਾ, ਧੋਤੀਆਂ ਹੋਈਆਂ ਚਾਦਰਾਂ ਚੁੱਕ ਕੇ ਧੋਣ ਚਲਾ ਗਿਆ। ਸਾਰਾ ਦਿਨ ਘਾਟ ਤੇ ਧੋ ਕੇ ਸੁਕਾ ਕੇ ਲਿਆਇਆ। ਹੁਣ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪੇਪਰ ਹੋਰ ਬਰੀਕ ਕਰ ਦਿੱਤਾ। ਪਾਤਸ਼ਾਹ ਬੜੇ ਗੰਭੀਰ ਹੋ ਕੇ ਬੋਲੇ, ਕਹਿੰਦੇ ਲਹਿਣਿਆ ਜੇ ਚਾਦਰਾਂ ਧੋਤੀਆਂ ਹੋਈਆਂ ਸੀ ਬੇਟਾ ਤੂੰ ਦੱਸ ਦੇਣੀਆਂ ਸੀ ਕਿ ਕੱਲ੍ਹ ਧੋਤੀਆਂ। ਜੇ ਚਾਦਰਾਂ ਧੋਤੀਆਂ ਹੋਈਆਂ ਸੀ ਲਹਿਣਿਆ ਤੂੰ ਦੱਸ ਦੇਣੀਆਂ ਸੀ ਕਿ ਕੱਲ੍ਹ ਧੋਤੀਆਂ ਨੇ, ਦੱਸ ਦੇਣਾ ਸੀ। ਹੁਣ ਹੱਥ ਜੋੜ ਕੇ ਅੱਖਾਂ ਵਿਰਾਗ ਨਾਲ ਭਰ ਕੇ ਰੋਣ ਲੱਗ ਪਏ, ਬੋਲੇ ਨਹੀਂ ਮੋਰੇ ਕੋਈ।
ਪਾਤਸ਼ਾਹ ਕਹਿੰਦੇ ਨੇ, ਲਹਿਣਿਆ, ਅਸੀਂ ਤੇ ਕੁਝ ਵੀ ਨਹੀਂ ਕਿਹਾ, ਇੰਨਾ ਹੀ ਕਿਹਾ, ਜੇ ਚਾਦਰਾਂ ਧੋਤੀਆਂ ਸੀ ਤੂੰ ਦੱਸ ਦੇਣਾ ਸੀ ਕਿ ਕੱਲ੍ਹ ਧੋਤੀਆਂ, ਤੂੰ ਰੋਣ ਕਿਉਂ ਲੱਗ ਗਿਆ? ਹੱਥ ਜੋੜ ਕੇ ਕਿਹਾ, ਪਾਤਸ਼ਾਹ, ਇਹ ਪੇਪਰ ਨਾ ਪਾਓ, ਇਹਦੇ ਵਿੱਚੋਂ ਨਹੀਂ ਪਾਸ ਹੋ ਸਕਦਾ। ਮਹਾਰਾਜ, ਇਹ ਪੇਪਰ ਨਾ ਪਾਓ, ਇਹਦੇ ਵਿੱਚੋਂ ਮੈਂ ਪਾਸ ਨਹੀਂ ਹੋ ਸਕਾਂਗਾ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਬੋਲੇ, ਕਹਿੰਦੇ, ਲਹਿਣਿਆ, ਫਿਰ ਤੂੰ ਦੱਸ ਦੇਣਾ ਸੀ ਕਿ ਚਾਦਰਾਂ ਧੋਤੀਆਂ ਹੋਈਆਂ ਨੇ, ਤੂੰ ਦੱਸਿਆ ਕਿਉਂ ਨਹੀਂ? ਹੁਣ ਹੱਥ ਜੋੜ ਕੇ ਕਿਹਾ, ਪਾਤਸ਼ਾਹ, ਜਿਹੜੀਆਂ ਚਾਦਰਾਂ ਮੇਰੇ ਗੁਰੂ ਨਾਨਕ ਦੀ ਨਜ਼ਰ ਵਿੱਚ ਮੈਲੀਆਂ ਹੋਣ, ਮੈਂ ਕਿਵੇਂ ਕਹਿ ਦਵਾਂ ਧੋਤੀਆਂ ਹੋਈਆਂ? ਤੁਸੀਂ ਕਿਹਾ ਚਾਦਰਾਂ ਧੋਣ ਵਾਲੀਆਂ ਸੀ, ਲਹਿਣਿਆ ਧੋ ਲਿਆਣੀਆਂ ਸੀ। ਜਿਹੜੀਆਂ ਚਾਦਰਾਂ ਤੁਹਾਡੀ ਨਜ਼ਰ ਵਿੱਚ ਧੋਣ ਵਾਲੀਆਂ, ਮੈਂ ਕਿਵੇਂ ਕਹਿ ਦਵਾਂ ਕੱਲ੍ਹ ਧੋਤੀਆਂ ਨੇ? ਜੇ ਕੋ ਬੁੱਝੈ ਹੋਵੈ ਸਚਿਆਰ, ਤਵਲੇ ਉੱਪਰ ਕੇਤਾ ਭਾਰ। ਸਿੱਖੀ ਬੁੱਝਣ ਦਾ ਵਿਸ਼ਾ, ਜੋ ਗੁਰ ਕਹੈ ਸੋਈ ਭਲ ਮਾਨੋ। ਮੋਹਰਿਓਂ ਆਰਗੂਮੈਂਟ ਨਹੀਂ ਕਰਨਾ ਕਿ ਕੱਲ੍ਹ ਧੋਤੀਆਂ ਨੇ, ਜੋ ਗੁਰੂ ਨੇ ਕਹਿਤਾ ਠੀਕ ਹੈ। ਅੱਛਾ, ਬੜਾ ਬਰੀਕ ਪੇਪਰ ਸੀ। ਮਹਾਰਾਜ ਕਹਿੰਦੇ, ਦੱਸ ਦੇਣਾ ਸੀ ਚਾਦਰਾਂ ਧੋਤੀਆਂ ਨੇ, ਜੇ ਦੱਸਣ ਲੱਗ ਜਾਓ ਸਿੱਧਾ ਹੀ ਫੇਲ। ਪਤਾ ਕਿਉਂ? ਇਹਦਾ ਮਤਲਬ ਤੇਰੀ ਸੁਰਤ ਚੋਂ ਵਿਸਰ ਗਈ ਗੱਲ ਕਿ ਗੁਰੂ ਤਾਂ ਸਭ ਕੁਝ ਜਾਣਦਾ ਹੈ। ਐਵੇਂ ਕਹਿੰਦੇ ਹੋ ਅੰਤਰਜਾਮੀ ਹੈ, ਤੂੰ ਗੁਰੂ ਨੂੰ ਦੱਸਣ ਲੱਗ ਪਿਆ, ਸਿੱਧਾ ਹੀ ਫੇਲ। ਤੁਸੀਂ ਕਈ ਵਾਰ ਪੇਪਰ ਪਾਉਂਦੇ ਹੋ, ਸਕੂਲਾਂ 'ਚ ਪੜ੍ਹੇ ਹੋ, ਐਗਜ਼ਾਮੀਨੇਸ਼ਨ ਹਾਲ ਵਿੱਚ ਰੌਲਾ ਪੈ ਜਾਂਦਾ ਵੀ ਆਹ ਸਵਾਲ ਬਾਹਰੋਂ ਆ ਗਿਆ, ਕਰਾਇਆ ਹੀ ਨਹੀਂ ਹੈ। ਗੁਰਮਤਿ ਵਿੱਚ ਕਈ ਵਾਰ ਐਦਾਂ ਹੁੰਦਾ ਹੈ, ਜਿਹੜਾ ਕਰਾਇਆ ਨਹੀਂ ਉਹ ਵੀ ਗੁਰੂ ਸਵਾਲ ਪਾ ਦਿੰਦਾ ਹੈ। ਅੱਛਾ, ਇੱਕ ਸਵਾਲ ਐਦਾਂ ਦੇ ਆਉਂਦੇ ਨੇ ਪੇਪਰਾਂ ਵਿੱਚ ਜਿਨ੍ਹਾਂ ਵਿੱਚ ਵਿਦਿਆਰਥੀ ਨੇ, ਸਟੂਡੈਂਟ ਨੇ ਕੋਲੋਂ ਕੁਝ ਨਹੀਂ ਲਿਖਣਾ। ਇਹਨੂੰ ਕਹਿੰਦੇ ਜੇ ਕੋ ਬੁੱਝੈ ਹੋਵੇ ਸਚਿਆਰ। ਆਪਣੇ ਕੋਲੋਂ ਲਿਖਣਾ ਨਹੀਂ ਹੈ ਕੁਝ। ਤੁਹਾਡੇ ਕੋਲ ਪੇਪਰ ਆ ਗਿਆ, ਕੁਐਸਚਨ ਵੀ ਆ ਗਏ ਨੇ, ਸਵਾਲ ਆ ਗਏ ਨੇ, ਪਰ ਉਹਨਾਂ ਪ੍ਰਸ਼ਨਾਂ ਦੇ ਉੱਤਰ ਵਿੱਚ ਲਿਖਣਾ ਕੁਝ ਵੀ ਨਹੀਂ, ਉਹਨਾਂ ਸਵਾਲਾਂ ਦੇ ਕੁਐਸਚਨ ਵਿੱਚ ਲਿਖਣਾ ਕੁਝ ਵੀ ਨਹੀਂ। ਉੱਥੇ ਪਤਾ ਕੀ ਹੈ? ਸਿਰਫ ਟਿਕ ਮਾਰ ਜਾਂ ਕਾਂਟਾ, ਲਿਖਣਾ ਨਹੀਂ ਅੱਖਰ ਕੋਲੋਂ ਕੋਈ, ਹਾਂ ਜਾਂ ਨਾ, ਯੈਸ ਜਾਂ ਨੋ, ਹੋਰ ਕੁਝ ਵੀ ਨਹੀਂ। ਆ ਤੁਸੀਂ ਸਫ਼ਰ ਕਰਦੇ ਹੋ ਜਹਾਜ਼ ਵਿੱਚ, ਕਿਸੇ ਦੇਸ਼ ਵਿੱਚ ਜਾਂਦੇ ਹੋ, ਫਾਰਮ ਦਿੰਦੇ ਨੇ ਅਰਾਈਵਲ ਫਾਰਮ ਭਰਨ ਵਾਸਤੇ, ਉੱਥੇ ਬਹੁਤਿਆਂ ਉੱਤੇ ਯੈਸ ਨੋ ਹੀ ਹੈ, ਲਿਖਣਾ ਨਹੀਂ ਕੋਲੋਂ ਕੁਝ, ਯੈਸ ਨੋ। ਗੁਰਮਤਿ ਵਿੱਚ ਇਹ ਸਵਾਲ ਹੈ ਜਿੱਥੇ ਕੋਲੋਂ ਕੁਝ ਨਹੀਂ ਕਹਿਣਾ, ਜੋ ਗੁਰ ਕਹੈ ਸੋਈ ਭਲ ਮੰਨੈ। ਬਸ ਜੋ ਗੁਰੂ ਨੇ ਕਿਹਾ ਉਹਨੂੰ ਸਤ ਵਚਨ ਕਹਿਣਾ, ਸਤ ਵਚਨ ਕਹਿਣਾ, ਉਦਣ ਸਿੱਖ ਪਾਸ ਹੈ। ਜੇ ਕੋਲੋਂ ਦੱਸਣ ਲੱਗ ਜਾਏ ਨਾਲੇ ਫੇਲ। ਜੇ ਕੋ ਬੁੱਝੈ ਹੋਵੇ ਸਚਿਆਰ। ਪਾਤਸ਼ਾਹ ਬਹੁਤ ਖੁਸ਼ ਹੋਏ, ਕਹਿੰਦੇ ਲਹਿਣਿਆ ਤੂੰ ਬੁੱਝ ਗਿਆ, ਲਹਿਣਿਆ ਤੂੰ ਬੁੱਝ ਗਿਆ। ਜਿਹੜਾ ਸਿੱਖੀ ਨੂੰ ਬੁੱਝ ਜਾਏ ਉਹ ਗੁਰੂ ਨਾਨਕ ਦਾ ਰੂਪ ਹੋਣ ਲੱਗ ਪੈਂਦਾ। ਗੁਰਸਿੱਖਾਂ ਅੰਦਰ ਸਤਿਗੁਰ ਵਰਤੈ, ਚੁਣ ਕੱਢੈ ਲੱਧੋ ਵਾਰੇ, ਉਹਦੇ ਵਿੱਚ ਗੁਰੂ ਵਰਤਣ ਲੱਗ ਪੈਂਦਾ। ਜਿਹੜਾ ਸਿੱਖੀ ਨੂੰ ਬੁੱਝਣ ਲੱਗ ਜਾਏ, ਸਿੱਖੀ ਕੱਲਾ ਪੜ੍ਹਨ ਸੁਣਨ ਸੁਣਾਉਣ ਦਾ ਵਿਸ਼ਾ ਨਹੀਂ ਹੈ, ਸਿੱਖੀ ਬੁੱਝਣ ਦਾ ਵਿਸ਼ਾ ਹੈ। ਜਿੱਦਣ ਬੁੱਝ ਜਾਓਗੇ ਉਦਣ ਫਿਰ ਖੋਪਰ ਲੱਥ ਸਕਦਾ, ਕੇਸ ਨਹੀਂ ਕੋਈ ਕਟਾ ਸਕਦਾ।
ਜਿੱਦਣ ਬੁੱਝ ਲਏ ਉਦਣ ਫਿਰ ਸਰੀਰ ਚੀਰਿਆ ਜਾ ਸਕਦਾ, ਸਿੱਖੀ ਨਹੀਂ ਛੱਡੀ ਜਾ ਸਕਦੀ, ਕਿਉਂਕਿ ਸਿੱਖੀ ਨੂੰ ਬੁੱਝ ਲਏ। ਜੇ ਕੋ ਬੁੱਝੈ ਹੋਵੇ ਸਚਿਆਰ, ਧਵਲੇ ਉੱਪਰ ਕੇਤਾ ਭਾਰ। ਪਾਤਸ਼ਾਹ ਫਿਰ ਵਾਰ-ਵਾਰ ਪ੍ਰੀਖਿਆ ਲੈਂਦੇ ਰਹੇ। ਇੱਕ ਇਹ ਵੀ ਸਾਖੀ ਆਈ ਜਿਹਦੇ ਉੱਤੇ ਕਈ ਵਾਰ ਤਰਕ ਹੁੰਦਾ ਰਹਿੰਦਾ ਹੈ, ਕਿਉਂਕਿ ਇੱਕ ਪ੍ਰੋਬਲਮ ਹੈ ਸਾਡੇ ਸਿੱਖਾਂ ਵਿੱਚ, ਅਸੀਂ ਬਹੁਤ ਦੂਰ ਤੱਕ ਸੋਚ ਕੇ ਗੱਲ ਨਹੀਂ ਕਰਦੇ, ਨੇੜੇ ਤੱਕ ਸੋਚ ਕੇ ਉਹਦੇ ਤੇ ਤਰਕ ਕਰ ਲਈਦਾ। ਵਿਗਿਆਨ ਨਾਲ ਧਰਮ ਦੀ ਵਿਆਖਿਆ ਨਹੀਂ ਕੀਤੀ ਜਾ ਸਕਦੀ। ਸਾਇੰਸ ਕਦੇ ਧਰਮ ਦੀ ਵਿਆਖਿਆ ਨਹੀਂ ਕਰ ਸਕਦਾ। ਹਾਂ, ਧਰਮ ਵਿੱਚ ਵਿਗਿਆਨ ਦੀਆਂ ਅਨੇਕਾਂ ਗੱਲਾਂ ਆਉਣਗੀਆਂ। ਮੈਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੋਂ ਇਦਾਂ ਦੇ ਪ੍ਰਮਾਣ ਦੇ ਦਾਂਗਾ ਜਿਹੜੇ ਸਾਇੰਸ ਦੀ ਹੁਣ ਪਕੜ ਵਿੱਚ ਆਏ ਨੇ, ਪਰ ਸਾਇੰਸ ਨਾਲ ਤੁਸੀਂ ਧਰਮ ਦੀ ਵਿਆਖਿਆ ਨਹੀਂ ਕਰ ਸਕਦੇ। ਉਦੋਂ ਵੀ ਬੇਨਤੀ ਕਹੀ, ਹੁਣ ਵਿਗਿਆਨੀ ਕਹਿਣ ਲੱਗ ਪਏ ਚੰਦਰਮੇ ਦੀ ਆਪਣੀ ਕੋਈ ਰੋਸ਼ਨੀ ਨਹੀਂ ਹੈ, ਸੂਰਜ ਦੀ ਰੋਸ਼ਨੀ ਨਾਲ ਹੀ ਚੰਦਰਮਾ ਚਮਕਦਾ ਹੈ। ਇਹ ਵਿਗਿਆਨ ਨੇ ਖੋਜ ਮੋਹਰੇ ਲਿਆਉਣੀ ਹੈ ਔਰ ਗੁਰੂ ਗ੍ਰੰਥ ਸਾਹਿਬ ਜੀ ਨੇ ਸਦੀਆਂ ਪਹਿਲਾਂ ਇਹ ਗੱਲ ਕਹਿ ਦਿੱਤੀ, ਸਸ ਘਰ ਸੂਰ ਸਮਾਇਆ। ਜਦੋਂ ਸੂਰਜ ਚੰਦਰਮੇ ਦੇ ਘਰ 'ਚ ਜਾਂਦਾ ਹੈ, ਚੰਦਰਮੇ ਦੀ ਰੋਸ਼ਨੀ ਪ੍ਰਕਾਸ਼ ਆਉਂਦੀ ਹੈ। ਇਹ ਜੋਗੀਆਂ ਨਾਲ ਵਾਰਤਾਲਾਪ ਵਿੱਚ ਹਜ਼ੂਰ ਨੇ ਕਿਹਾ। ਖੈਰ, ਸਾਇੰਸ ਨਾਲ ਧਰਮ ਦੀ ਵਿਆਖਿਆ ਨਹੀਂ ਹੋ ਸਕਦੀ। ਹਾਂ, ਸਾਇੰਸ ਲੋਕਾਂ ਦੀ ਸੁਵਿਧਾ ਵਾਸਤੇ ਬਹੁਤ ਚੰਗੀ ਹੈ, ਅਦਬ ਕਰਨਾ ਚਾਹੀਦਾ ਹੈ, ਸਤਿਕਾਰ ਕਰਨਾ ਚਾਹੀਦਾ ਹੈ, ਜਿੰਨੀਆਂ ਸਹੂਲਤਾਂ ਨੇ ਵਿਗਿਆਨ ਨੇ ਦਿੱਤੀਆਂ ਨੇ, ਪਰ ਵਿਗਿਆਨੀ ਉਹ ਕੁਝ ਦੁਨੀਆ ਵਿੱਚ ਪ੍ਰਗਟ ਕਰਦੇ ਜੋ ਰੱਬ ਚਾਹੁੰਦਾ ਹੈ। ਕਿਸੇ ਦੇ ਅੰਦਰ ਵਸ ਕੇ ਉਹਦੇ ਵਿੱਚੋਂ ਖੋਜ ਪ੍ਰਗਟ ਕਰ ਦਿੰਦਾ। ਜਿਵੇਂ ਮੈਂ ਕਿਸੇ ਜਪਣ ਵਾਲਿਆਂ ਕੋਲ ਸੰਗਤ ਕੀਤੀ, ਉਹ ਕਹਿੰਦੇ ਭਾਈ ਸਾਹਿਬ ਜੀ ਲੋਕੀ ਰੌਲਾ ਪਾਉਂਦੇ ਨੇ ਵੀ ਵਿਗਿਆਨੀ ਚੰਦਰਮੇ ਤੇ ਪਹੁੰਚ ਗਏ, ਕਹਿੰਦੇ ਚੰਦ ਤੇ ਨਹੀਂ ਪਹੁੰਚ ਸਕਦੇ। ਮੈਂ ਉਹਨੂੰ ਕਿਹਾ ਜੀ ਇਹ ਤੇ ਪ੍ਰਗਟ ਹੋ ਗਈ ਇਹ ਗੱਲ, ਇਹ ਤੇ ਵਿਗਿਆਨ ਨੇ ਸਿੱਧ ਕਰ ਦਿੱਤਾ ਹੈ, ਲੋਕ ਚੰਦਰਮੇ ਤੇ ਪਹੁੰਚ ਗਏ ਨੇ। ਇੱਕ ਦੇਸ਼ ਨਹੀਂ ਕਈਆਂ ਦੇਸ਼ਾਂ ਨੇ ਉੱਥੇ ਪਹੁੰਚ ਕਰ ਲਈ ਹੈ। ਕਹਿੰਦੇ ਉਹ ਵੀ ਸੱਚ ਕਹਿੰਦੇ ਨੇ, ਉਹ ਵੀ ਸੱਚ ਕਹਿੰਦੇ ਨੇ ਕਿ ਉਹ ਚੰਦ ਤੇ ਪਹੁੰਚ ਗਏ, ਪਰ ਇਹ ਵੀ ਸੱਚ ਹੈ ਕਿ ਉਹ ਚੰਦ ਤੇ ਪਹੁੰਚੇ ਨਹੀਂ, ਇਹ ਵੀ ਸੱਚ ਹੈ। ਮੈਂ ਕਿਹਾ ਜੀ ਦੋਵੇਂ ਗੱਲਾਂ ਸੱਚ ਕਿਵੇਂ ਹੋ ਸਕਦੀਆਂ? ਕਹਿੰਦੇ ਜਿਵੇਂ ਕੋਈ ਬੰਦਾ ਅਰਾਈਵ ਕਰਦਾ ਜਾ ਕੇ ਕੈਨੇਡਾ ਦੀ ਧਰਤੀ ਤੇ, ਫਲਾਈਟ ਉਤਰੀ ਹੈ ਉਹਦੀ, ਸਰੀ ਵੈਨਕੂਵਰ ਉਤਰ ਗਈ, ਹੁਣ ਇਹ ਸੱਚ ਹੈ ਉਹ ਕਵੇ ਮੈਂ ਕੈਨੇਡਾ ਪਹੁੰਚ ਗਿਆ, ਇਹ ਸੱਚਾਈ ਹੈ। ਪਰ ਇਹ ਵੀ ਸੱਚ ਹੈ ਉਹ ਪੂਰੇ ਕੈਨੇਡਾ ਵਿੱਚ ਨਹੀਂ ਪਹੁੰਚਿਆ। ਕੈਨੇਡਾ ਤੇ ਬਹੁਤ ਵੱਡਾ ਹੈ, ਉੱਥੇ ਤਾਂ ਇੱਕੋ ਹੀ ਦੇਸ਼ ਵਿੱਚ 3-3 ਘੰਟੇ ਦਾ ਸਮੇਂ ਦਾ ਫਰਕ ਹੈ, ਇੱਕ ਪਾਸੇ 3 ਘੰਟੇ ਪਿੱਛੇ, ਦੂਜੇ ਪਾਸੇ 3 ਘੰਟੇ ਅੱਗੇ, ਉਹ ਤਾਂ ਬਹੁਤ ਵੱਡਾ ਹੈ। ਇਹ ਵੀ ਸੱਚ ਹੈ ਕਿ ਪਹੁੰਚ ਗਿਆ, ਇਹ ਵੀ ਸੱਚ ਹੈ ਕਿ ਪੂਰਾ ਪਹੁੰਚਿਆ ਨਹੀਂ ਹੈ, ਕਿਉਂਕਿ ਧਰਤੀ ਹੋਰ ਪਰੇ ਹੋਰ ਹੋਰ। ਮੈਂ ਇੱਥੇ ਇੱਕ ਦੇਸ਼ ਵਿੱਚ ਹੁਣ ਗਿਆ, ਜਦੋਂ ਹੁਣ ਅਸੀਂ ਪੁਰਤਗਾਲ ਗਏ ਤਾਂ ਵਿਖਾਉਣ ਗਏ, ਕਹਿੰਦੇ ਜੀ ਇੱਥੇ ਭਾਈ ਸਾਹਿਬ ਸਰਟੀਫਿਕੇਟ ਮਿਲਦਾ, ਇਹਨੂੰ ਅਰਥ ਐਂਡ ਕਹਿੰਦੇ ਨੇ, ਵੀ ਧਰਤੀ ਦਾ ਐਂਡ ਹੋ ਗਿਆ ਇੱਥੇ, ਉੱਥੋਂ ਧਰਤੀ ਨਹੀਂ ਹੈਗੀ। ਉੱਥੇ ਲਿਖਿਆ ਹੋਇਆ, ਜਿਹੜਾ ਉੱਥੇ ਜਾਂਦਾ ਉਹਦੇ ਸਿਗਨੇਚਰ ਕਰਾਉਂਦੇ, ਉਹਨੂੰ ਸਰਟੀਫਿਕੇਟ ਦਿੰਦੇ ਵੀ ਇਹਨੇ ਧਰਤੀ ਦਾ ਐਂਡ ਵੇਖ ਲਿਆ। ਮੈਂ ਕਿਹਾ ਨਹੀਂ, ਧਰਤੀ ਹੋਰ ਪਰੇ, ਹੋਰ ਹੋਰ, ਐਂਡ ਨਹੀਂ ਹੈ। ਹਾਂ, ਇੱਥੋਂ ਐਟਲਾਂਟਿਕ ਸਾਗਰ ਸ਼ੁਰੂ ਹੋ ਗਿਆ, ਉਹ ਕਈ ਦਿਨ ਕਈ ਮਹੀਨੇ ਲੱਗਣਗੇ, ਉਹ ਤੋਂ ਅੱਗੇ ਵਿੱਚ ਇੱਕੋ ਹੀ ਟਾਪੂ ਆਉਣਾ ਪੁਰਤਗਾਲ ਦਾ, ਹੋਰ ਕਈ ਕਈ ਮਹੀਨੇ ਸ਼ਿਪ ਚੱਲਦਾ, ਅੱਗੇ ਜਾ ਕੇ ਅਮਰੀਕਾ ਵਾਲੀ ਧਰਤੀ ਸ਼ੁਰੂ ਹੁੰਦੀ। ਹਾਂ, ਸਮੁੰਦਰ ਤੋਂ ਅੱਗੇ ਫਿਰ ਧਰਤੀ ਸ਼ੁਰੂ ਹੋ ਗਈ ਹੈ, ਧਰਤੀ ਦਾ ਅੰਤ ਥੋੜ੍ਹੀ ਹੋਇਆ, ਉੱਥੋਂ USA ਫਿਰ ਸ਼ੁਰੂ ਹੋ ਗਿਆ। ਹਾਂ, ਕਈ ਦਿਨ ਕਈ ਮਹੀਨੇ ਸ਼ਿਪ ਵਿੱਚ ਲੱਗਣਗੇ, ਸਮੁੰਦਰ ਉੱਥੇ ਬਹੁਤ ਵੱਡਾ ਹੈ। ਇਹਦਾ ਮਤਲਬ ਇਹ ਨਹੀਂ ਹੈ ਕਿ ਧਰਤੀ ਮੁੱਕ ਗਈ ਹੈ। ਧਰਤੀ ਹੋਰ ਪਰੇ ਹੋਰ ਹੋਰ, ਤਿਸ ਤੇ ਭਾਰ ਤਲੇ ਕਵਣ ਜੋਰ। ਸਾਧ ਸੰਗਤ, ਸਾਡਾ ਇਹ ਰਹਿੰਦਾ ਵੈਸੇ ਤਰਕ ਕਰ ਦਿੰਦੇ ਹਾਂ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਭਾਈ ਲਹਿਣਾ ਜੀ ਨੂੰ ਸੰਗਤ ਵਿੱਚ ਕਹਿੰਦੇ ਨੇ, ਲਹਿਣਿਆ ਸੰਗਤ ਨੂੰ ਭੁੱਖ ਲੱਗੀ ਹੈ, ਮਠਿਆਈਆਂ ਛਕਾਓ। ਕਹਿੰਦੇ ਮਹਾਰਾਜ ਸੱਤ ਵਚਨ। ਮੋਹਰੇ ਇਹ ਥੋੜ੍ਹੀ ਕਹਿਣਾ ਕਿੱਥੋਂ ਛਕਾਈਏ, ਮਹਾਰਾਜ ਸੱਤ ਵਚਨ। ਕਹਿੰਦੇ ਦਰਖਤਾਂ ਨੂੰ ਕਿੱਕਰਾਂ ਨੂੰ ਮਠਿਆਈ ਲੱਗੀ ਹੈ, ਝਾੜੋ। ਦਰਿਆ ਸੀ ਤੇ ਕਿੱਕਰਾਂ ਨੇ, ਅੱਜ ਵੀ ਉੱਥੇ ਕਿੱਕਰਾਂ ਹਨ ਜਿੱਥੋਂ ਤੁਸੀਂ ਦਰਿਆ ਵਿੱਚ ਆਉਂਗੇ ਰਾਵੀ ਦੇ। ਕਹਿੰਦੇ ਦਰਿਆ ਦੇ ਕੰਢੇ ਕਰਤਾਰਪੁਰ ਧਰਮਸ਼ਾਲ ਕਿੱਕਰਾਂ ਨੇ, ਕਿੱਕਰਾਂ ਤੋਂ ਮਠਿਆਈ ਝਾੜੋ। ਮਹਾਰਾਜ ਸੱਤ ਵਚਨ। ਚਾਦਰ ਵਿਛਾ ਲਈ। ਗੁਰੂ ਨਾਨਕ ਸਾਹਿਬ ਕਹਿੰਦੇ ਦਰਖਤ ਤੇ ਚੜ੍ਹ ਕੇ ਮਠਿਆਈ ਝਾੜੋ। ਭਾਈ ਲਹਿਣਾ ਚੜ੍ਹ ਵੀ ਗਏ, ਦਰਖਤ ਹਲੂਣਨ ਵੀ ਲੱਗ ਪਏ, ਪੱਤੇ ਝੜਦੇ ਰਹੇ, ਕਿੱਕਰਾਂ ਦੇ ਫੁੱਲ ਡਿੱਗਦੇ ਰਹੇ। ਵੇਖਣ ਵਾਲੇ ਕਹਿੰਦੇ ਨੇ ਲਹਿਣੇ ਨੂੰ ਕੀ ਹੋ ਗਿਆ, ਕਿੱਕਰਾਂ ਤੋਂ ਵੀ ਮਠਿਆਈ ਝੜਦੀ ਕਦੇ? ਕਿੱਕਰਾਂ ਤੋਂ ਵੀ ਮਠਿਆਈਆਂ ਡਿੱਗਦੀਆਂ ਨੇ। ਇਹ ਸੱਚਾਈ ਹੈ, ਕਿੱਕਰ ਤੋਂ ਮਠਿਆਈ ਨਹੀਂ ਡਿੱਗੇਗੀ, ਬਿਲਕੁਲ ਸੱਚਾਈ ਹੈ। ਕੋਈ ਕਰਾਮਾਤ ਨਹੀਂ ਹੈ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ, ਕਰਾਮਾਤਾਂ ਬਹੁਤ ਨੇ, ਪਰ ਇਹ ਥੋੜ੍ਹੀ ਵੀ ਕਿੱਕਰਾਂ ਤੋਂ ਮਠਿਆਈ ਡਿੱਗਦੀ ਹੈ। ਸਭ ਕਹਿੰਦੇ ਨੇ ਲਹਿਣਾ ਕੀ ਕਰ ਰਿਹਾ ਹੈ, ਕਿੱਕਰ ਨੂੰ ਵੀ ਮਠਿਆਈ ਲੱਗਦੀ। ਭਾਈ ਲਹਿਣਾ ਝਾੜਨ ਲੱਗ ਪਏ, ਹਜ਼ੂਰ ਕੋਲ ਖਲੋਤੇ ਰਹੇ, ਪੱਤੇ ਤੇ ਫੁੱਲ ਡਿੱਗਦੇ ਰਹੇ। ਫਿਰ ਹਜ਼ੂਰ ਨੇ ਕਿਹਾ ਲਹਿਣਿਆ ਬਸ ਆ ਜਾ, ਹੁਣ ਬਹੁਤ ਮਠਿਆਈ ਹੋ ਗਈ। ਸਭ ਕਹਿੰਦੇ ਨੇ ਗੁਰੂ ਨਾਨਕ ਕੀ ਕਰਾ ਰਹੇ ਨੇ, ਲਹਿਣਾ ਕੀ ਕਰ ਰਿਹਾ ਹੈ। ਜਦੋਂ ਕਿੱਕਰ ਤੋਂ ਥੱਲੇ ਆਏ, ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਘੁੱਟ ਕੇ ਗਲ ਨਾਲ ਲਾ ਲਿਆ, ਲਹਿਣਿਆ ਤੂੰ ਬੁੱਝ ਗਿਆ, ਕਿੱਕਰਾਂ ਨੂੰ ਮਠਿਆਈ ਲੱਗਦੀ ਨਹੀਂ, ਬਸ ਗੱਲ ਹੁਕਮ ਮੰਨਣ ਦੀ ਹੈ। ਹੁਕਮ ਕਿਵੇਂ ਮੰਨਣਾ ਹੈ? ਜੇ ਗੱਲ ਗਲਤ ਵੀ ਹੋਵੇ ਤਾਂ ਵੀ ਸਿੱਖ ਗੁਰੂ ਅੱਗੇ ਆਰਗੂਮੈਂਟ ਨਾ ਕਰੇ ਮੋਹਰੇ, ਜਿੰਨਾ ਮਰਜ਼ੀ ਗਿਆਨੀ ਹੋਵੇ।
ਗੁਰੂ ਅੱਗੇ ਕੋਈ ਆਰਗੂਮੈਂਟ ਨਹੀਂ ਕਿ ਨਹੀਂ ਜੀ ਇਹ ਗਲਤ ਹੈ। ਸਿੱਖੀ ਵਿੱਚ ਗੁਰੂ ਦਿੱਬ ਦੀ ਤਰ੍ਹਾਂ ਲਤਾੜਦਾ ਹੈ, ਇਹ ਉਹਦੀ ਨਿਸ਼ਾਨੀ ਹੈ। ਪਹਿਲੇ ਦਿਨ ਤੂੰ ਦਿੱਬ ਦੀ ਚਟਾਈ ਲਿਆਇਆ ਸੀ, ਤੈਨੂੰ ਪੁੱਛਿਆ ਸੀ ਚਟਾਈ ਦਿੱਬ ਦੀ ਤਰ੍ਹਾਂ ਬਣ ਸਕਦਾ ਹੈ? ਲਹਿਣਿਆ ਤੂੰ ਬਣ ਗਿਆ। ਦਿੱਬ ਮੋਹਰਿਓਂ ਬੋਲਦੀ ਨਹੀਂ ਹੈ, ਉਹਨੂੰ ਜਿੰਨਾ ਮਰਜ਼ੀ ਲਤਾੜੀ ਜਾਓ। ਫਰੀਦਾ ਥੀਓ ਪਵਾਹੀ ਦੱਬ, ਜੇ ਸਾਈਂ ਲੋੜੈ ਸਭ, ਇੱਕ ਛਿੱਜੈ ਵਿਆ ਲਤਾੜੀਐ, ਤਾਂ ਸਾਈਂ ਦੇ ਦਰ ਵਾੜੀਐ। ਉਹਨੂੰ ਸਾਈਂ ਦੇ ਘਰ ਵਿੱਚ, ਦਰ ਵਿੱਚ ਅੰਦਰ ਲਗਾ ਦਿੱਤਾ ਜਾਂਦਾ ਹੈ। ਗੁਰ ਕੇ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ। ਮੋਹਰੇ ਹੁਕਮ ਮੰਨਣਾ, ਹੋਰ ਨਹੀਂ ਕੁਝ। ਇੱਥੇ ਸਾਡੇ 20-20 ਸਾਲ ਤੋਂ ਸਵਾਲ ਨੇ, ਅੰਮ੍ਰਿਤ ਛਕਣਾ ਕਿਉਂ ਜ਼ਰੂਰੀ ਹੈ, ਛਕਣਾ ਚਾਹੀਦਾ ਭਾਈ ਸਾਹਿਬ, ਕਿੱਥੋਂ ਛਕੀਏ, ਕੀ ਕਰੀਏ, ਹਜੇ ਕਿਹੜਾ ਬੁੱਢੇ ਹੋ ਗਏ।